जो भी आज तुम्हारा बैल हो रहा है फोटो तुमने वहाँ पर जाके ऐसी हरकत की है तुमको किसने भेजा है तू गुजरात की है ना मोदी अंध भक्त कोई मोदी ने भेजा या किसने भेजा है कोई ऐसी हरकत करते शर्म नहीं है तुमको तुम को अंध हो ठीक है अब तेरे को मार भी सकते हैं कोई बड़ी बात नहीं हमारे लिए मारना तेरे को प्लीज मुझे माफ कर देना मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था बहुत गलत तरीके से मुझे परसीव किया गया है मुझे मुझे इतनी सारी धमकियाँ आ रही है मारने की धमकियाँ आ रही है मुझे गंदी गंदी गालियाँ आ रही है मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो उनकी गलती हो तो माफ़ कर देना चाहिए मैं तय दिन से माफ़ी मांग रही हूँ प्लीज़ माफ़ कर देना ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਯੋਗਾਸਣ ਕਰਨ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ ਇੱਕ ਪਾਸੇ ਕੁੜੀ ਵੱਲੋਂ ਵੀਡੀਓ ਪਾ ਕੇ ਸਮੂਹ ਸਿੱਖ ਸੰਗਤਾਂ ਤੋਂ ਮੁਆਫੀ ਮੰਗੀ ਗਈ ਹੈ ਉੱਥੇ ਹੀ ਕੁੜੀ ਵੱਲੋਂ ਦਾਵਾ ਕੀਤਾ ਗਿਆ ਹੈ ਕਿ ਉਸ ਨੂੰ ਜਾਨੂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਦਰਸਲ ਸਾਚਖੰਡ ਸ੍ਰੀ ਹਰਵੰਦਰ ਸਾਹਿਬ ਵਿਖੇ ਸਰੋਵਰ ਦੇ ਕਿਨਾਰੇ ਅੰਤਰਰਾਸ਼ਟਰੀ ਯੋਗ ਦਿਹਾੜੇ ਮੌਕੇ ਇਸ ਕੁੜੀ ਵੱਲੋਂ ਯੋਗ ਆਸਣ ਕੀਤਾ ਗਿਆ ਸੀ ਜਿਸ ਤੋਂ ਬਾਅਦ ਹੁਣ ਇਸ ਮਾਮਲੇ 'ਚ ਐਸਜੀਪੀਸੀ ਨੇ ਵੀ ਵੱਡਾ ਐਕਸ਼ਨ ਲਿਆ ਪਰ ਉਸ ਤੋਂ ਪਹਿਲਾਂ ਕੁੜੀ ਨੇ ਸਿੱਖ ਸੰਗਤਾਂ ਤੋਂ ਮੁਆਫੀ ਮੰਗ ਲਈ ਹੈ ਦਰਸਲ ਇਸ ਕੁੜੀ ਦਾ ਨਾਮ ਅਰਚਨਾ ਮਕਬਾਣਾ ਹੈ ਜਿਸ ਨੇ ਕਿ ਇੱਕ ਵੀਡੀਓ ਪਾ ਕੇ ਸਿੱਖ ਸੰਗਤਾਂ ਤੋਂ ਮੁਆਫੀ ਮੰਗੀ ਹੈ ਉਸ ਦਾ ਕਹਿਣਾ ਹੈ ਕਿ ਉਸ ਨੂੰ ਨਹੀਂ ਪਤਾ ਸੀ ਕਿ ਅਜਿਹਾ ਕਰਨ ਨਾਲ ਸਿੱਖ ਸੰਗਤਾਂ ਦੀਆਂ ਭਾਵਨਾਵਾਂ 'ਤੇ ਅਹਤ ਹੋ ਜਾਣਗੀਆਂ ਉਸਨੇ ਕਿਹਾ ਕਿ ਇਹ ਸੀਰ ਸਾਸ਼ਣ ਹੈ ਅਤੇ ਉਹ ਹਰ ਇੱਕ ਗੁਰੂ ਘਰ ਜਾਂ ਫਿਰ ਮੰਦਰ ਵਿੱਚ ਜਾ ਕੇ ਇਹ ਆਸਣ ਕਰਦੀ ਏ ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਅਜਿਹਾ ਕਰਨ ਨਾਲ ਸਿੱਖ ਸੰਗਤਾਂ ਨੂੰ ਠੇਸ ਪਹੁੰਚੀ ਏ ਤਾਂ ਉਸਨੇ ਵੀਡੀਓ ਡਿਲੀਟ ਕਰ ਦਿੱਤੀ ਅਤੇ ਨਾਲ ਹੀ ਹੁਣ ਸਿੱਖ ਸੰਗਤਾਂ ਤੋਂ ਮਾਫੀ ਮੰਗੀ ਏ। ਵਸਤੇ Uh, मैं अभी नाइनटीन जून को दिल्ली आई थी अवार्ड तो लेने मुझे योगा और वेलनेस में कॉन्ट्रीब्यूशन ले दिया गया था तो मैंने सोचा कि मैं माथा टेक आती हूँ गुरुद्वारा और uh, जिस दिन योगा डे था मुझे लगा कि मेरा जो फेवरेट आसन है शीर्षासन जो मैं हर जगह करती हूँ वो उनके लिए उनको थैंक यू बोलने के लिए किया था नहीं कि किसी के सेंटिमेंट्स को हर्ट करने के लिए मेरी ऐसी कोई इंटेंट uh, नहीं था मुझे इतना बुरा लग रहा है कि आपको बुरा लगा है प्लीज़ मुझे माफ़ कर देना मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था बहुत गलत तरीके से मुझे परसीव किया गया है मुझे मुझे इतनी सारी धमकियाँ आ रही है मारने की धमकियाँ आ रही है मुझे गंदी गंदी गालियाँ आ रही है मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो उनकी गलती हो तो माफ़ कर देना चाहिए मैं तय दिन से माफ़ी मांग रही हूँ प्लीज़ माफ़ कर देना मैं आगे से नहीं करूँगी और ध्यान रखूँगी मुझे रूल्स नहीं पता थे मैं ਇਮੋਸ਼ਨ ਵਿੱਚ ਭੈ ਗਈ ਸੀ ਪਰ ਮੇਰਾ ਇੰਟੈਂਟ ਗਲਤ ਨਹੀਂ था ਸੱਸਰੀਆ ਕਾ ਉਧਰ ਅਰਚਨਾ ਮਕਵਾਨਾ ਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਸ਼ੇਅਰ ਕੀਤੀ ਹੈ ਜਿਸ ਵਿੱਚ ਕਿ ਉਸ ਵੱਲੋਂ ਕਾਲ ਰਿਕਾਰਡਿੰਗ ਲੋਕਾਂ ਨਾਲ ਸ਼ੇਅਰ ਕੀਤੀ ਗਈ ਹੈ ਇਸ ਕਾਲ ਰਿਕਾਰਡਿੰਗ ਵਿੱਚ ਇੱਕ ਵਿਅਕਤੀ ਉਸ ਨੂੰ ਗੁਰੂ ਘਰ ਜਾ ਕੇ ਯੋਗਾਸਨ ਕਰਨ ਤੇ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ ਧਮਕੀ ਦੇਣ ਵਾਲੇ ਦਾ ਕਹਿਣਾ ਹੈ ਕਿ ਉਸ ਨੇ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਯੋਗਾਸਨ ਕੀਤਾ ਜੋ ਕਿ ਸਰਾਸਰ ਗਲਤ ਹੈ ਅਤੇ ਅਜੀਹਾ ਕਰਨ ਲਈ ਉਸ ਨੂੰ ਉਹਨੂੰ ਜਾਨੂ ਵੀ ਮਾਰ ਸਕਦੇ ਨੇ ਵੀਡੀਓ ਕਾਲ ਵਿੱਚ ਦਿਖਾਈ ਦੇ ਰਿਹਾ ਹੈ ਕਿ ਬਾਹਰ ਦੇ ਕਿਸੇ ਨੰਬਰ ਤੋਂ ਉਸ ਨੂੰ ਕਾਲ ਆਈਏ ਜਿੱਥੇ ਕਿ ਉਸ ਨੂੰ ਜਾਨੂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੁਹਾਨੂੰ ਇੱਕ ਵਾਰ ਉਹ ਪੂਰੀ ਰਿਕਾਰਡਿੰਗ ਵੀ ਸੁਣਾਉਣੀ ਆ ਜੋ ਕਿ ਅਰਥੀਨਾ ਮਖਵਾਨਾ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਗਈ ਹੈ। ਤੁਸੀਂ ਜੋ ਵੀ ਆਜਾ ਤੁਹਾਡਾ ਦਹਿਲ ਹੋ ਰਿਹਾ ਫੋਟੋ ਤੁਸੀਂ ਨੇ ਇਹ ਵਾਹਾਂ ਪਰ ਜਾ ਕੇ ਐਸੀ ਹਰਕਤ ਕੀਤੀ ਹੈ ਤੁਹਮਕੋ ਕਿਸ ਨੇ ਭੇਜਿਆ ਹੈ? ਤੂੰ ਗੁਜਰਾਤ ਕੀ ਹੈ ਨਾ ਮੋਦੀ ਅੰਧ ਭਗਤ ਤੇਰੇ ਕੋ ਕੋਈ ਮੋਦੀ ਨੇ ਭੇਜਿਆ ਜਾਂ ਕਿਸ ਨੇ ਭੇਜਿਆ ਕੋਈ ਐਸੀ ਹਰਕਤ ਕਰਤੇ ਸ਼ਰਮ ਨਹੀਂ ਆਈ ਤੁਮਕੋ ਤੁਮ ਲੋਕੋ ਅੰਧ ਭਗਤੋ ਠੀਕ ਹੈ ਅਬ ਤੇਰੇ ਕੋ ਮਾਰ ਵੀ ਸਕਤੇ ਹੈ ਕੋਈ ਬੜੀ ਬਾਤ ਨਹੀਂ ਹਮਾਰੇ ਲਈ ਮਾਰਨਾ ਤੇਰੇ ਕੋ ਠੀਕ ਹੈ ਤੁਮਨੇ ਹਰਕਤ ਕੀ ਹੈ ਤੇਰੇ ਕੋ ਸ਼ਰਮ ਨਹੀਂ ਚਾਹੀਏ ਤੇਰੇ ਕੋ ਸ਼ਰਮ ਨਹੀਂ ਆਈ ਐਸੇ ਕਰਤੇ ਹੋਏ ਤੁਮਨੇ ਇਹ ਐਸਾ ਕੀਤਾ ਜਾ ਕੇ ਹਮਾਰੇ ਅੰਬਰੇਸ਼ਰ ਮੇ ਉਦੋਂ ਇਸ ਮਾਮਲੇ 'ਤੇ ਕਾਰਵਾਈ ਕਰਦੇ ਹੁਣ ਐਸਜੀਪੀਸੀ ਨੇ ਵੀ ਵੱਡਾ ਕਦਮ ਚੁੱਕਿਆ ਐਸਜੀਪੀਸੀ ਨੇ ਇਸ ਕੁੜੀ ਖਿਲਾਫ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਜੀ ਹਾਂ ਇਸ ਕੁੜੀ ਖਿਲਾਫ ਪੁਲਿਸ ਕੋਲ ਐਸਜੀਪੀਸੀ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਜਿਸ ਤੋਂ ਬਾਅਦ ਇਸ ਦੀ ਗਾਜ ਸ਼ਰਮਣੀ ਕਮੇਟੀ ਦੇ ਮੁਲਾਜ਼ਮਾਂ ਤੇ ਵੀ ਗਰੀਏ ਸ਼ਰਮਣੀ ਕਮੇਟੀ ਦੇ ਤਿੰਨ ਮੁਲਾਜ਼ਮਾਂ ਨੂੰ ਮੁਅਤਲ ਕਰ ਦਿੱਤਾ ਗਿਆ ਅਤੇ ਹੋਰਨਾ ਮੁਲਾਜ਼ਮਾਂ ਨੂੰ ਵੀ ਅਜਿਹੀਆਂ ਗੱਲਾਂ ਦਾ ਧਿਆਨ ਰੱਖਣ ਦੀ ਤਾਕੀਦ ਕੀਤੀ ਗਈ ਹੈ ਤਾਂ ਕਿ ਅੱਗੇ ਤੋਂ ਸ੍ਰੀ ਹਰਮੰਦਰ ਸਾਹਿਬ ਵਿੱਚ ਅਜਿਹਾ ਕੁਝ ਨਾ ਵਾਪਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਿੱਖਾਂ ਦੇ ਕੇਂਦਰ ਉਹ ਕੇਂਦਰ ਬਿੰਦੂ ਆ ਜਿੱਥੇ ਸੰਗਤਾਂ ਬੜੇ ਸਰਦਾ ਤੇ ਸਤਕਾਰ ਨਾਲ ਨਮਸਕਾਰ ਕਰਨ ਬਾਤ ਤੇ ਹੁੰਦੀਆਂ ਨੇ ਬਹੁਤ ਸਾਰੀਆਂ ਸੰਗਤਾਂ ਦਾ ਇਹ ਸੁਪਨਾ ਹੁੰਦਾ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅਸੀਂ ਦਰਸ਼ਨ ਕਰੀਏ ਪਰ ਬਹੁਤ ਸਾਰੀਆਂ ਸੰਗਤਾਂ ਦੇ ਇਹ ਜਿਹੜਾ ਸੁਪਨਾ ਪੂਰਾ ਹੋ ਜਾਂਦਾ ਕਈਆਂ ਦਾ ਇਹ ਅਧੂਰਾ ਰਹਿ ਜਾਂਦਾ ਤੋ ਕੱਲ ਇੱਕ ਕੈਮਰੇ ਵੇਖਣ ਤੇ ਪਾਇਆ ਗਿਆ ਕਿ ਇੱਕ ਬੀਬੀ ਆ ਜਿਹੜੀ ਉਹ ਸਤਿਗੰਨ ਸ੍ਰੀ ਦਰਬਾਰ ਸਾਹਿਬ ਵਿਖੇ 6:53 ਮਿੰਟ ਤੇ ਐਂਟਰੀ ਕਰਦੀ ਆ ਜੋ 6:57 ਮਿੰਟ ਤੇ ਦਰਬਾਰ ਸਾਹਿਬ ਦੇ ਅਗਲੇ ਪਾਸੇ ਦੀ ਲੰਘਦੀ ਆ ਲਗਭਗ ਉਹ ਇੱਕ ਘੰਟਾ ਰਹਿੰਦੀ ਆ 7:04 ਮਿੰਟ ਤੇ ਉਹਨੇ ਇਹ ਆਸਣ ਕਰਿਆ ਯੋਗਾਸਣ ਕਰਿਆ ਤੇ ਲਗਭਗ ਇੱਕ ਘੰਟਾ ਉਹ ਪ੍ਰਕਰਮਾ ਚ ਰਹਿੰਦੀ ਆ ਤੇ ਉਹਨੇ ਕਿਤੇ ਵੀ ਸਤਕੰਡ ਸ੍ਰੀ ਦਰਬਾਰ ਸਾਹਿਬ ਦੇ ਜਾਂ ਉਹ ਆਲੇ-ਦਾਲ ਕਿਸੇ ਵੀ ਸਥਾਨ ਤੇ ਉਸ ਬੀਬੀ ਨੇ ਨਮਸਕਾਰ ਨਹੀਂ ਕੀਤੀ ਸੋ ਇਹ ਜਾਪਦਾ ਕਿ ਉਹ ਬੀਬੀ ਕਿਉਂਕਿ ਸਤਕੰਡ ਸ੍ਰੀ ਦਰਬਾਰ ਸਾਹਿਬ ਇੱਕ ਸਿੱਖਾਂ ਦਾ ਉਹ ਕੇਂਦਰ ਹੈ ਜਿੱਥੇ ਇਹ ਕਹਿ ਲਓ ਇੱਕ ਆਪਣੀ ਉਹ ਬੀਬੀ ਮਸੂਰੀ ਕਰਤਨ ਬਾਤ ਤੇ ਇਹ ਯੋਗਾਸਨ ਕੀਤਾ ਜਿਹਦੇ ਨਾਲ ਸੰਗਤਾਂ ਦੇ ਮਨਾਂ 'ਚ ਬੜੀ ਠੇਸ ਪਹੁੰਚੀ ਆ ਸੋ ਅਸੀਂ ਨੇ ਸਤਕੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਉਹ ਬੀਬੀ ਦੇ ਖਿਲਾਫ ਇੱਕ ਪੁਲਿਸ ਨੂੰ ਇੱਕ ਦਰਖਾਸਤ ਦਿੱਤੀ ਆ ਭਾਵੇਂ ਉਸ ਬੀਬੀ ਨੇ ਹੁਣੇ ਸੋਸ਼ਲ ਮੀਡੀਆ ਤੇ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਉਹਨੇ ਆਪਣੀ ਇਹ ਮਾਫੀ ਮੰਗ ਲਈ ਆ ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਪਹਿਲਾਂ ਇਹ ਗਲਤੀਆਂ ਇੱਥੇ ਆ ਕੇ ਕਿਉਂ ਕਰਦੇ ਨੇ ਫੇਰ ਬਾਅਦ ਚ ਮਾਫੀਆਂ ਮੰਗਦੇ ਨੇ ਸੋ ਅਜਈਆਂ ਗੱਲਾਂ ਜਈਆਂ ਹਰਕਤਾਂ ਤੋਂ ਇਹਨਾਂ ਨੂੰ ਆਵਾਜ਼ ਆਉਣਾ ਚਾਹੀਦਾ ਜਿਹਦੇ ਨਾਲ ਸੰਗਤਾਂ ਦੇ ਮਨਾਂ ਨੂੰ ਠੇਜ ਪਹੁੰਦੀ ਆ ਅਸੀਂ ਬਾਕੀ ਸੰਗਤਾਂ ਨੂੰ ਵੀ ਅਪੀਲ ਕਰਦੇ ਆ ਬੇਨਤੀ ਕਰਦੇ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਿੱਖਾਂ ਦੀ ਆਸਤਾ ਦਾ ਉਹ ਕੇਂਦਰਾ ਜਿੱਥੇ ਬਹੁਤ ਸਾਰੀਆਂ ਸੰਗਤਾਂ ਸਰਦਾ ਤੇ ਸਤਕਾਰ ਬਾਤ ਤੇ ਆਉਂਦੀਆਂ ਨੇ ਸੋ ਇੱਥੇ ਆ ਕੇ ਅਸੀਂ ਇਦਾਂ ਦੀਆਂ ਵੀਡੀਓ ਇਦਾਂ ਦੇ ਆਸਣ ਨਾ ਕਰਿਆ ਕਰੀਏ ਜਿਹਦਾ ਦੇ ਨਾਲ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚੇ ਸੋ ਜਿਹੜੇ ਸਾਡੇ ਮਲਾਜਮਾਂ ਦੀ ਉੱਥੇ ਡਿਊਟੀ ਸੀਗੀ ਉਹ ਤਿੰਨ ਮਲਾਜਮਾਂ ਦੇ ਖਿਲਾਫ ਅਸੀਂ ਭਾਈ ਗਗਨਪਾਲ ਸਿੰਘ ਆ ਜੋ ਆਰਜੀ ਸੇਵਾਦਾਰ ਭਾਈ ਹਰਜਿੰਦਰ ਸਿੰਘ ਜੀ ਸੇਵਾਦਾਰ ਪਾਈ ਪਲਵਿੰਦਰ ਸਿੰਘ ਜੀ ਸੇਵਾਦਾਰ ਉਹ ਮੋਢਲੇ ਤੌਰ ਤੇ ਅਸੀਂ ਉਹਨਾਂ ਨੂੰ ਮਤਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ ਸੋ ਵਾਕਿਬੇ ਮਲਾਜਮਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਐਦਾਂ ਦੀ ਕੋਈ ਗਲਤ ਬਾਤ ਪਾਈ ਗਈ ਤਾਂ ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇਗੀ ਸੋ ਸੰਗਤਾਂ ਨੂੰ ਵੀ ਬੇਨਤੀ ਆ ਕਿ ਇੱਥੇ ਆ ਕੇ ਅਜਿਹੀਆਂ ਗੱਲਾਂ ਤੋਂ ਸਾਨੂੰ ਚੇਤਿਤ ਹੋਣਾ ਚਾਹੀਦਾ ਅਜਿਹੀਆਂ ਗੱਲਾਂ ਜਿਹਦੇ ਨਾਲ ਸੰਗਤਾਂ ਦੇ ਮਨਾਂ ਨੂੰ ਕੋਈ ਠੇਸ ਨਾ ਪਹੁੰਚੇ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਤਦ ASCII ਕੇ ਯੋਗਦੀਪਸ ਮੌਕੇ 21 ਜੂਨ ਨੂੰ ਇਸ ਲੜਕੀ ਅਰਚਨਾ ਮਖਵਾਨਾ ਨੇ ਸਭ ਤੋਂ ਪਹਿਲਾਂ ਯੋਗਾ ਕੀਤਾ ਫਿਰ ਜਦੋਂ ਉਸ ਦੀਆਂ ਯੋਗਾ ਅਸਨ ਦੀਆਂ ਤਸਵੀਰਾਂ ਇੰਟਰਨੈਟ ਮੀਡੀਆ ਤੇ ਵਾਇਰਲ ਹੋਣ ਲੱਗੀਆਂ ਤਾਂ 22 ਜੂਨ ਨੂੰ ਇੰਟਰਨੈਟ ਮੀਡੀਆ ਤੇ ਉਸ ਨੇ ਪੋਸਟ ਪਾ ਕੇ ਜਨਤਕ ਤੌਰ ਤੇ ਮਾਫੀ ਮੰਗੀ ਨਾਲ ਹੀ ਯੋਗਦੀਓ ਵੀਡੀਓ ਉਸ ਵੱਲੋਂ ਡਿਲੀਟ ਕਰ ਦਿੱਤੀ ਗਈ ਸੀ ਦਰਸਲ ਸਾਜਖਣ ਸ੍ਰੀ ਹਰਮੰਦਰ ਸਾਹਿਬ ਦੀਆਂ ਪ੍ਰਕਰਮਾਂ ਵਿੱਚ ਅਰਚਨਾ ਨੇ 21 ਤਰੀਕ ਨੂੰ ਸਵੇਰੇ ਕਰੀਬ 6 ਤੋਂ 7 ਦੇ ਵਿਚਕਾਰ ਇਹ ਯੋਗ ਆਸਣ ਕੀਤੇ ਕਿਸੇ ਵੀ ਸੇਵਾਦਾਰ ਨੂੰ ਇਸ ਬਾਰੇ ਕੋਈ ਵੀ ਖਬਰ ਨਹੀਂ ਮਿਲੀ ਜਿਸ ਕਾਰਨ ਪ੍ਰਕਰਮਾ ਵਿੱਚ ਤਨਾਤ ਕਿਸੇ ਵੀ ਸੇਵਾਦਾਰ ਨੇ ਉਸ ਨੂੰ ਅਜਿਹਾ ਕਰਨ ਤੋਂ ਨਹੀਂ ਰੋਕਿਆ ਜਿਸ ਤੋਂ ਬਾਅਦ ਜਦੋਂ ਇਹ ਵੀਡੀਓਜ਼ ਅਤੇ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤਾਂ ਲੋਕਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਜਿਸ ਨੂੰ ਲੈ ਕੇ ਹੁਣ ਉਸ ਨੇ ਮੁਆਫੀ ਮੰਗੀ ਹੈ ਉਦਰ ਅਰਤਨਾ ਮਕਵਾਨਾ ਨੇ ਇਹ ਦਾਅਵਾ ਕੀਤਾ ਹੈ ਕਿ ਉਸ ਨੂੰ ਕੁਝ ਲੋਕਾਂ ਵੱਲੋਂ ਅਜਿਹਾ ਕਰਨ ਖਿਲਾਫ ਜਾਨੂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ